ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਜ਼ਿਆਦਾ ਸੱਜੇ ਪਾਸੇ ਮੂੰਹ ਕਰਕੇ ਸੌਣ ਨਾਲ ਖਾਣੇ ਦੇ ਕਣ ਫੇਫੜਿਆਂ ਵਿੱਚ ਚਲੇ ਜਾਂਦੇ ਹਨ, ਜੋ ਕਿ ਨਿਮੋਨੀਆ ਦੇ ਕਾਰਨ ਬਣ ਜਾਂਦੇ ਹਨ, ਜਿਸ ਕਾਰਨ ਫੇਫੜੇ ਖਰਾਬ ਹੋ ਸਕਦੇ ਹਨ। ਜਦੋਂ ਅਸੀਂ ਲੰਬੇ ਸਮੇਂ ਤੱਕ ਸੱਜੇ ਪਾਸੇ ਸੌਂਦੇ ਹਾਂ ਤਾਂ ਸਾਰਾ ਖਾਣਾ ਫੇਫੜਿਆਂ ਵੱਲ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਾਰਨ ਇਨਸਾਨ ਦੀ ਜਾਨ ਵੀ ਜਾ ਸਕਦੀ ਹੈ। ਇਸ ਲਈ ਡਾਕਟਰ ਹਮੇਸ਼ਾ ਖੱਬੇ ਪਾਸੇ ਸੌਣ ਦੀ ਸਲਾਹ ਦਿੰਦੇ ਹਨ, ਕਿਉਂਕਿ ਖੱਬੇ ਪਾਸੇ ਸੌਣ ਨਾਲ ਸਾਡੀ ਪਾਚਨ ਕਿਰਿਆ ਮਜ਼ਬੂਤ ਹੁੰਦੀ ਹੈ ਅਤੇ ਖਾਣਾ ਵੀ ਵਧੀਆ ਤਰੀਕੇ ਨਾਲ ਹਜ਼ਮ ਹੋ ਜਾਂਦਾ ਹੈ। ਨੰਬਰ 2, ਚਾਹ ਦੀ ਥਾਂ ਦੁੱਧ ਪੀਣਾ ਤੁਹਾਡੇ ਸਰੀਰ ਲਈ ਜ਼ਿਆਦਾ ਤਾਕਤਵਰ ਬਣੇਗਾ ਤੇ ਨਾਲ ਹੀ ਚਿਹਰੇ ਦਾ ਰੰਗ ਵੀ ਸਾਫ਼ ਹੋਵੇਗਾ। ਨੰਬਰ 3, ਸੌਂਫ ਦਾ ਉਬਲਿਆ ਹੋਇਆ ਪਾਣੀ ਪੀਣ ਨਾਲ ਰੰਗ ਸਾਫ਼ ਅਤੇ ਗੋਰਾ ਹੋ ਜਾਂਦਾ ਹੈ। ਇਸ ਦੇ ਨਾਲ ਗੈਸ, ਕਬਜ਼ ਅਤੇ ਐਸਿਡਿਟੀ ਤੋਂ ਵੀ ਛੁਟਕਾਰਾ ਮਿਲਦਾ ਹੈ। ਨੰਬਰ 4, ਦੁੱਧ ਨਾਲ ਜਲੇਬੀ ਖਾਣ ਨਾਲ ਤੁਸੀਂ ਪੂਰੀ ਜ਼ਿੰਦਗੀ ਜਵਾਨ ਦਿਖਾਈ ਦੇਵੋਗੇ ਤੇ ਨਾਲ ਹੀ ਤੰਦਰੁਸਤ ਵੀ ਰਹੋਗੇ। ਨੰਬਰ 5, ਰੋਜ਼ਾਨਾ ਸੌਣ ਤੋਂ ਪਹਿਲਾਂ ਗਾਂ ਦੇ ਦੁੱਧ ਵਿੱਚ ਸੌਂਫ ਪਾ ਕੇ ਪੀਣ ਨਾਲ ਕਦੇ ਵੀ ਬੁਢਾਪਾ ਨਹੀਂ ਆਉਂਦਾ। ਦੁੱਧ ਜਦੋਂ ਵੀ ਪੀਓ, ਖਾਣਾ ਖਾਣ ਤੋਂ 1 ਘੰਟਾ ਬਾਅਦ ਹੀ ਪੀਓ। ਬੱਚਿਆਂ ਨੂੰ ਦੁੱਧ ਜੇਕਰ ਪਿਲਾਉਣਾ ਚਾਹੁੰਦੇ ਹੋ ਤਾਂ ਉਸ ਨੂੰ ਉਹਨਾਂ ਦੀਆਂ ਹੱਡੀਆਂ ਨੂੰ ਮਜ਼ਬੂਤ ਹੁੰਦੀਆਂ ਹਨ ਅਤੇ ਉਹਨਾਂ ਦੀ ਲੰਬਾਈ ਵੀ ਵਧਣ ਵਿੱਚ ਮਦਦ ਮਿਲਦੀ ਹੈ। ਔਰ ਦੁੱਧ ਹਮੇਸ਼ਾ ਹੀ ਪਤਲਾ ਕਰਕੇ ਪੀਓ, ਕਿਉਂਕਿ ਗਾੜ੍ਹਾ ਦੁੱਧ ਤੁਹਾਡੇ ਪੇਟ ਨੂੰ ਨੁਕਸਾਨ ਕਰ ਸਕਦਾ ਹੈ। ਨੰਬਰ 6, ਜਿਹੜੇ ਲੋਕ ਕਿਸੇ ਦਫ਼ਤਰ ਵਿੱਚ ਵਿਅਕਤੀ ਕੰਮ ਕਰਦੇ ਹਨ, ਉਹਨਾਂ ਨੂੰ ਕਦੇ ਵੀ ਲੰਬਾ ਸਮਾਂ ਕੁਰਸੀ ਜਾਂ ਫਿਰ ਇੱਕ ਹੀ ਜਗ੍ਹਾ 'ਤੇ ਬੈਠ ਨਹੀਂ ਰਹਿਣਾ ਚਾਹੀਦਾ। ਵਿੱਚ ਦੀ ਬ੍ਰੇਕ ਲੈ ਕੇ ਤੁਰਨਾ ਫਿਰਨਾ ਜ਼ਰੂਰੀ ਚਾਹੀਦਾ। ਇਸ ਨਾਲ ਸਰੀਰ ਹਮੇਸ਼ਾ ਫਿੱਟ ਰਹਿੰਦਾ ਹੈ। ਨੰਬਰ 7, ਕੱਚੇ ਦੁੱਧ ਦੀਆਂ ਕੁਝ ਬੂੰਦਾਂ ਗਲੀਸਰੀਨ ਵਿੱਚ ਮਿਲਾ ਕੇ ਚਿਹਰੇ 'ਤੇ ਲਗਾਉਣ ਨਾਲ ਦਾਗ ਧੱਬੇ ਦੂਰ ਹੋ ਜਾਂਦੇ ਹਨ ਅਤੇ ਚਿਹਰੇ 'ਤੇ ਵੀ ਨਿਖਾਰ ਆ ਜਾਂਦਾ ਹੈ। ਨੰਬਰ 8, ਜੇਕਰ ਤੁਸੀਂ ਲਗਾਤਾਰ ਹਲਦੀ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਤੁਸੀਂ ਜਵਾਨ ਲੱਗਣ ਲੱਗ ਜਾਂਦੇ ਹੋ। ਇਸ ਦੇ ਹੋਰ ਵੀ ਅਨੇਕਾਂ ਹੀ ਫਾਇਦੇ ਹਨ। ਨੰਬਰ 9, ਪੈਰਾਂ ਭਾਰ ਬੈਠ ਕੇ ਕਦੀ ਵੀ ਖਾਣਾ ਨਾ ਖਾਓ। ਇਸ ਨਾਲ ਬੁਢਾਪਾ ਜਲਦੀ ਆਉਂਦਾ ਹੈ, ਕਿਉਂਕਿ ਕਿਉਂਕਿ ਪੈਰਾਂ ਭਾਰ ਬੈਠਣ ਦਾ ਸਿੱਧਾ ਅਸਰ ਸਾਡੇ ਦਿਮਾਗ ਉੱਪਰ ਪੈਂਦਾ ਹੈ। ਨੰਬਰ 10, ਜਦੋਂ ਵੀ ਸੌਂਦੇ ਹੋ ਤਾਂ ਹਲਕੇ ਤੇ ਖੁੱਲ੍ਹੇ ਕੱਪੜੇ ਪਹਿਨ ਕੇ ਸੌਣਾ ਚਾਹੀਦਾ ਹੈ। ਇਸ ਨਾਲ ਨੀਂਦ ਵਧੀਆ ਆਉਂਦੀ ਹੈ ਤੇ ਨਾਲ ਹੀ ਸਰੀਰ ਵੀ ਸਹੀ ਮਹਿਸੂਸ ਕਰਦਾ ਹੈ। ਨੰਬਰ 11, ਜਦੋਂ ਵੀ ਤੁਸੀਂ ਦੁੱਧ ਨੂੰ ਗਰਮ ਕਰੋ ਤਾਂ ਉਸ ਵਿੱਚ ਇੱਕ ਇਲਾਇਚੀ ਜ਼ਰੂਰ ਪਾਓ। ਇਸ ਨਾਲ ਦੁੱਧ ਜਲਦੀ ਖਰਾਬ ਨਹੀਂ ਹੋਵੇਗਾ ਅਤੇ ਇਲਾਇਚੀ ਪਾ ਕੇ ਪੀਤਾ ਹੋਇਆ ਦੁੱਧ ਜਲਦੀ ਹਜ਼ਮ ਵੀ ਹੋ ਜਾਂਦਾ ਹੈ। ਨੰਬਰ 12, ਜੇਕਰ ਤੁਹਾਡੇ ਚਿਹਰੇ ਉੱਪਰ ਕਿਸੇ ਵੀ ਪ੍ਰਕਾਰ ਦੀ ਖਾਜ ਹੋ ਰਹੀ ਹੈ ਤਾਂ ਰੋਜ਼ਾਨਾ ਰਾਤ ਨੂੰ ਸਾਬਣ ਨਾਲ ਮੂੰਹ ਧੋ ਕੇ ਵੀਟਾ ਵਾਈਟ ਲਗਾ ਲਓ। ਇਸ ਨਾਲ ਖਾਜ ਹਟ ਜਾਵੇਗੀ ਤੇ ਜੇਕਰ ਚਿਹਰੇ ਉੱਪਰ ਫਿਣਸੀਆਂ ਤੋਂ ਵੀ ਠੀਕ ਹੋ ਜਾਣਗੀਆਂ। ਨੰਬਰ 13, ਜੇਕਰ ਤੁਸੀਂ ਚਿਹਰਾ ਹਮੇਸ਼ਾ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹੋ ਤਾਂ ਹਫ਼ਤੇ ਵਿੱਚ ਇੱਕ ਵਾਰ ਕਰੇਲੇ ਦਾ ਜੂਸ ਜਾਂ ਫਿਰ ਨਿੰਮ ਦੇ ਪੱਤਿਆਂ ਦਾ ਜੂਸ ਜ਼ਰੂਰ ਪੀ ਲਓ ਕਰੋ। ਹਾਲਾਂਕਿ ਇਹ ਬਹੁਤ ਜ਼ਿਆਦਾ ਕੌੜਾ ਹੁੰਦਾ ਹੈ, ਪਰ ਇਹ ਸਾਡੇ ਚਿਹਰੇ ਨੂੰ ਨਿਖਾਰਦਾ ਹੈ, ਜਿਸ ਨਾਲ ਸਾਡੀ ਤਵਚਾ ਦਾਗ ਧੱਬੇ ਨਹੀਂ ਪੈਂਦੇ। ਨੰਬਰ 14, ਸਰੀਰ ਨੂੰ ਤਾਕਤ ਸੁੱਖਣ ਸਰੀਰ ਨੂੰ ਤਾਕਤ ਨਾਲ ਹੀ ਮਿਲਦੀ ਹੈ। ਇਸ ਨਾਲ ਰੋਟੀ ਵੀ ਹੋਰ ਖਾਣ ਨੂੰ ਮਨ ਕਰਦਾ ਹੈ। ਨੰਬਰ 15, ਬਲੱਡ ਪ੍ਰੈਸ਼ਰ ਦੇ ਮਰੀਜ਼ ਨੂੰ ਕਦੇ ਵੀ ਡਾਲਡਾ ਘਿਓ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜੇਕਰ ਹੋ ਸਕੇ ਤਾਂ ਖਾਣੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਰ੍ਹੋਂ ਦਾ ਤੇਲ ਹੀ ਇਸਤੇਮਾਲ ਕੀਤਾ ਜਾਵੇ। ਇਹ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੋਵੇਗਾ। ਨੰਬਰ 16, ਜੇਕਰ ਤੁਸੀਂ ਸਾਗ ਵਿੱਚ ਦੇਸੀ ਘਿਓ ਪਾ ਕੇ ਤੇ ਨਾਲ ਹੀ ਨਿੰਬੂ ਦਾ ਅਚਾਰ ਲੈ ਕੇ ਰੋਟੀ ਖਾਂਦੇ ਹੋ, ਇਸ ਨਾਲ ਖਾਣੇ ਦਾ ਸਵਾਦ ਦੁੱਗਣਾ ਹੋ ਜਾਵੇਗਾ ਤੇ ਨਾਲ ਹੀ ਨਿੰਬੂ ਦੇ ਅਚਾਰ ਨਾਲ ਰੋਟੀ ਜਲਦੀ ਹਜ਼ਮ ਹੋ ਜਾਂਦੀ ਹੈ। ਨੰਬਰ 17, ਜੇਕਰ ਕਦੀ ਵੀ ਸਿਰ ਵਿੱਚ ਜੂਆਂ ਪੈ ਜਾਣ ਤੇ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਉਸ ਦੇ ਪਾਣੀ ਵਿੱਚ ਨੂੰ ਸਿਰ ਧੋ ਲਓ ਅਤੇ ਅਖਰੋਟ ਦਾ ਤੇਲ ਵੀ ਵਾਲਾਂ ਵਿੱਚ ਲਗਾਓ। ਇਸ ਨਾਲ ਜੂਆਂ ਮਰ ਜਾਂਦੀਆਂ ਹਨ। ਨੰਬਰ 18, ਗਾਂ ਦੇ ਦੁੱਧ ਦਾ ਦਹੀਂ ਖਾਣ ਨਾਲ ਤੇ ਦੁੱਧ ਪੀਣ ਨਾਲ ਬੱਚੇ ਦੀ ਯਾਦ ਸ਼ਕਤੀ ਵੱਧਦੀ ਹੈ ਤੇ ਨਾਲ ਹੀ ਇਹ ਦੁੱਧ ਦਾ ਹੀ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ 19, ਜੋ ਔਰਤਾਂ ਮੋਟਾਪੇ ਦਾ ਸ਼ਿਕਾਰ ਹੋ ਜਾਂਦੀਆਂ ਹਨ, ਉਹਨਾਂ ਨੂੰ ਆਪਣੀ ਡਾਈਟ ਵਿੱਚ ਸ਼ਿਮਲਾ ਮਿਰਚ ਅਤੇ ਖੀਰੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਜਿੰਨਾ ਵੀ ਹੋ ਸਕੇ ਘਰ ਦਾ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਉਹਨਾਂ ਦਾ ਮੋਟਾਪਾ ਘੱਟ ਹੋ ਜਾਵੇਗਾ। ਨੰਬਰ 20, ਸ਼ਹਿਦ ਖਾਣ ਵਾਲਾ ਵਿਅਕਤੀ ਕਦੇ ਵੀ ਖੰਘ ਜ਼ੁਕਾਮ ਦਾ ਸ਼ਿਕਾਰ ਨਹੀਂ ਹੁੰਦਾ ਤੇ ਨਾਲ ਹੀ ਉਸਦੇ ਚਿਹਰੇ ਉੱਪਰ ਵੀ ਚਮਕ ਆਉਂਦੀ ਹੈ। ਨੰਬਰ 21, ਜੋ ਲੋਕ ਡਿਪਰੈਸ਼ਨ ਦੇ ਸ਼ਿਕਾਰ ਹੁੰਦੇ ਹਨ, ਉਹਨਾਂ ਨੂੰ ਸਵੇਰੇ ਉੱਠ ਕੇ ਸੈਰ ਜ਼ਰੂਰ ਕਰਨਾ ਚਾਹੀਦੀ ਹੈ ਤੇ ਤਾਜ਼ੀ ਹਵਾ ਵਿੱਚ ਲੰਬੇ-ਲੰਬੇ ਸਾਹ ਲੈਣੇ ਚਾਹੀਦੇ ਹਨ। ਇਸ ਨਾਲ ਉਹਨਾਂ ਦਾ ਡਿਪਰੈਸ਼ਨ ਘੱਟ ਹੋਵੇਗਾ ਅਤੇ ਦਿਮਾਗ ਨੂੰ ਵੀ ਤਾਜ਼ਗੀ ਮਿਲੇਗੀ। ਨੰਬਰ 22, ਜਾਮਣ ਦੇ ਦਰੱਖਤ ਦੀ ਲੱਕੜ ਲਓ ਕੇ ਜੇਕਰ ਤੁਸੀਂ ਧੂਫ ਆਪਣੇ ਘਰ ਦੇ ਦਵੋ ਤਾਂ ਇਸ ਨਾਲ ਮੱਖੀ ਮੱਛਰ ਨਹੀਂ ਆਵੇਗਾ ਤੇ ਨਾਲ ਹੀ ਕੀੜੇ ਮਕੌੜੇ ਵੀ ਭੱਜ ਜਾਣਗੇ। ਨੰਬਰ 23, ਜੇਕਰ ਤੁਹਾਨੂੰ ਪੇਟ ਵਿੱਚ SSD ਦੀ ਪ੍ਰੋਬਲਮ ਹੈ ਤਾਂ ਰੋਜ਼ਾਨਾ ਖਜੂਰ ਦਾ ਸੇਵਨ ਕਰੋ, ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ 24, ਜੇਕਰ ਤੁਹਾਨੂੰ ਕਿਸੇ ਤੇ ਜ਼ਿਆਦਾ ਗੁੱਸਾ ਆ ਰਿਹਾ ਹੋਵੇ ਤਾਂ ਤੁਰੰਤ ਕੇਲਾ ਖਾ ਲਓ। ਇਹ ਚਿੜਚਿੜੇਪਨ ਤੇ ਗੁੱਸੇ ਨੂੰ ਠੰਡਾ ਕਰਨ ਦਾ ਕੰਮ ਕਰਦਾ ਹੈ ਤੇ ਨਾਲ ਹੀ ਮਨ ਨੂੰ ਸ਼ਾਂਤੀ ਦਿੰਦਾ ਹੈ। ਨੰਬਰ 25, ਜੇਕਰ ਤੁਸੀਂ ਰਾਤ ਸਮੇਂ ਉਬਲੇ ਹੋਏ ਆਲੂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਨੂੰ ਬਵਾਸੀਰ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 26, ਰਾਤ ਨੂੰ ਪਾਲਕ ਦੀ ਸਬਜ਼ੀ ਭੁੱਲ ਕੇ ਵੀ ਨਾ ਖਾਓ, ਇਸ ਨਾਲ ਤੁਹਾਨੂੰ ਕਦੇ ਵੀ ਨੀਂਦ ਸਹੀ ਤਰੀਕੇ ਨਾਲ ਨਹੀਂ ਆਵੇਗੀ। ਨੰਬਰ 27, ਜੇਕਰ ਜ਼ਿਆਦਾ ਖਾਣਾ ਖਾਣ ਕਰਕੇ ਤੁਹਾਡਾ ਪੇਟ ਖਰਾਬ ਹੋ ਜਾਵੇ ਤਾਂ ਅਦਰਕ ਚਬਾ ਕੇ ਖਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਪੇਟ ਹਲਕਾ ਮਹਿਸੂਸ ਕਰੇਗਾ। ਨੰਬਰ 28, ਜੇਕਰ ਤੁਸੀਂ ਗੁੜ ਖਾਣ ਤੋਂ ਬਾਅਦ ਪਾਣੀ ਪੀਂਦੇ ਹੋ ਤਾਂ ਇਸ ਨਾਲ ਹੈਜ਼ਾ ਹੋ ਜਾਂਦਾ ਹੈ ਤੇ ਸੇਬ ਖਾਣ ਤੋਂ ਬਾਅਦ ਪਾਣੀ ਪੀਂਦੇ ਹੋ ਤਾਂ ਇਸ ਨਾਲ ਗਲੇ ਦਾ ਕੈਂਸਰ ਹੋ ਜਾਂਦਾ ਹੈ। ਨੰਬਰ 29, ਜੇਕਰ ਅੱਖਾਂ ਵਿੱਚ ਧੁੰਦਲਾਪਨ ਨਜ਼ਰ ਆਉਣ ਲੱਗੇ ਤਾਂ ਸਵੇਰੇ ਉੱਠਦੇ ਹੀ ਅੱਖਾਂ ਵਿੱਚ ਸੁਰਮਾ ਜ਼ਰੂਰ ਪਾਓ। ਇਸ ਨਾਲ ਤੁਸੀਂ ਅੱਖਾਂ ਦੀਆਂ ਭਿਆਨਕ ਬਿਮਾਰੀਆਂ ਤੋਂ ਬਚੇ ਰਹੋਗੇ ਅਤੇ ਤੁਹਾਡੀ ਨਜ਼ਰ ਵੀ ਕਮਜ਼ੋਰ ਨਹੀਂ ਹੋਵੇਗੀ। ਨੰਬਰ 30, ਖੰਘ ਨਹੀਂ ਹਟ ਰਹੀ ਹੋਵੇ ਤਾਂ ਸੁੱਕੇ ਧਨੀਏ ਦੀ ਚਟਣੀ ਬਣਾ ਕੇ ਖਾ ਲਓ, ਤੁਰੰਤ ਖੰਘ ਠੀਕ ਹੋ ਜਾਵੇਗੀ। ਨੰਬਰ 31, ਜੇਕਰ ਪੇਟ ਦਾ ਦਰਦ ਘੱਟ ਨਾ ਹੋ ਰਿਹਾ ਹੋਵੇ ਤਾਂ ਪਾਣੀ ਵਿੱਚ ਅਜਵਾਇਣ ਉਬਾਲ ਕੇ ਉਸ ਵਿੱਚ ਕਾਲਾ ਨਮਕ ਪਾ ਕੇ ਗੁਣਗੁਣਾ ਕਰ ਕੇ ਪੀ ਲਓ। ਇਸ ਨਾਲ ਤੁਹਾਨੂੰ ਕਾਫੀ ਹੱਦ ਤੱਕ ਆਰਾਮ ਮਿਲੇਗਾ। ਨੰਬਰ 32, ਬੁਖਾਰ ਦੀ ਸਮੱਸਿਆ ਹੋਵੇ ਤਾਂ ਪੈਰਾਂ ਦੇ ਵਿਕਸ ਲਗਾ ਲਓ। ਕੁਝ ਸਮਾਂ ਪੈਰਾਂ ਨੂੰ ਢੱਕ ਕੇ ਰੱਖੋ, ਬੁਖਾਰ ਉਤਰ ਜਾਵੇਗਾ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।